ਸੋ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਹੈ ਜੀ ਆਏ ਹੋਏ ਸਾਡੇ ਸੇਵਾਦਾਰ ਵੀਰਾਂ ਦਾ। ਤੋ ਸੋਹਣਾ ਕਾਰਜ ਹੋ ਗਿਆ, ਕਿਉਂਕਿ ਕਈ ਵਾਰੀ ਬਰਸਾਤਾਂ ਹੁੰਦੀਆਂ ਨੇ, ਗਰਮੀ, ਇਹ ਸੋਹਣਾ ਜਿਹੜਾ ਦੀਵਾਨ ਹਾਲ ਬਣ ਜਾਣਾ। ਮੈਨੂੰ ਦੱਸਿਆ ਵੀਰਾਂ ਨੇ ਕਿ ਅੱਸੀ ਬਾਈ ਸੱਠ ਦਾ ਬਣਨਾ ਹੈ ਜੀ, ਅੱਸੀ ਬਾਈ ਸੌ ਦਾ। ਤੋ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਜੀ। ਅਸੀਂ ਕੰਬੋਜ ਸਾਹਿਬ ਜੀ ਨੂੰ ਜਿਉ ਆਇਆਂ ਕਹਿੰਦੇ ਹਾਂ ਤੇ ਉਹਨਾਂ ਦੇ ਨਾਲ ਆਈ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ। ਐ ਉਹਨਾਂ ਨੂੰ ਸਨਮਾਨਿਤ ਇੱਥੇ ਲਿਆਓ, ਕਰ ਦਿਓ ਸਨਮਾਨਿਤ ਤੁਸੀਂ ਉਹਨਾਂ ਨੂੰ। ਹਾਂਜੀ, ਜ਼ਿਆਦਾ ਦੋ ਹੀ ਲਾਇਓ, ਦੋ ਤੋਂ ਸਵਾ ਦੋ ਨਾ ਹੋਣ। ਹਾਂ,
ਵਾਹਿਗੁਰੂ। ਸਾਧ ਸੰਗਤ ਜੀਓ, ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਕਿਰਪਾ ਸਦਕਾ ਜੋ ਦਾਸਰਿਆਂ ਨੂੰ ਇਹ ਸੇਵਾ ਮਿਲੀ ਹੈ, ਸਾਡੇ ਭੈਣ ਜੀ ਬਲੋਕ ਮੈਂਬਰ ਭੁਪਿੰਦਰ ਕੌਰ ਜੀ ਨੂੰ ਆਪਦੇ ਹਲਕੇ ਦੇ ਵਿੱਚ ਇਹ ਸ਼ੈੱਡ ਦੇ ਨਿਰਮਾਣ ਵਾਸਤੇ ਬੀਜੇਪੀ ਸਰਕਾਰ ਵੱਲੋਂ ਅੱਸੀ ਬਾਈ ਸੌ ਦਾ ਜੋ ਸ਼ੈੱਡ ਇਸ ਗੁਰਦੁਆਰਾ ਸਾਹਿਬ ਨੂੰ ਬਣਾਉਣ ਵਾਸਤੇ ਜੋ ਮਾਇਆ ਹੈ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਇਸ ਦਾ ਮੁੱਖ ਸ਼੍ਰੇਅ ਜੋ ਸਾਡੇ ਸ਼ੀਸ਼ਪਾਲ ਕੰਬੋਜ ਜੀ, ਉਹਨਾਂ ਦੇ ਨਾਲ ਸਾਡੇ ਬਲੋਕ ਦੇ ਚੇਅਰਮੈਨ ਓਮ ਪ੍ਰਕਾਸ਼ ਜੀ ਜੋ ਉਹਨਾਂ ਦੇ ਨਾਲ ਆਏ ਹਨ, ਮੈਂਬਰ ਹਨ, ਨਾਲ ਮੁਕੇਸ਼ ਕੁਮਾਰ ਜਾਂਗੜਾ ਜੀ, ਉਗਰਸੈਨ ਖਾਰੀਆ ਜੀ, ਜਸਬੀਰ ਸਿੰਘ ਮੋਜ਼ਦੀਨ ਜੀ, ਨਿਰਮਲ ਸਿੰਘ ਜੀ ਬਸਰਾ ਜੀ ਤੇ ਰਮੇਸ਼ ਕੁਮਾਰ ਕੰਬੋਜ ਵਾਈਸ ਚੇਅਰਮੈਨ ਨਗਰ ਪਾਲਿਕਾ ਰਾਣੀਆਂ, ਰਜਿੰਦਰ ਕੁਮਾਰ ਸਰਪੰਚ ਸਾਡੇ ਅੰਕਲ ਜੀ ਸਤਿਕਾਰਯੋਗ, ਵਰਿੰਦਰ ਵਿੱਕੀ ਜੀ ਐਮਸੀ ਸਾਹਿਬ, ਸੁਨੀਲ ਗੁੰਬਰ ਜੀ ਐਮਸੀ ਸਾਹਿਬ, ਮਲਕੀਤ ਸਿੰਘ ਗਿੱਲ ਜੀ, ਵਰਿੰਦਰ ਚੀਮਾ ਜੀ, ਹਰਜੀਤ ਲਾਲ ਹਰਜੀਤ ਲਾਲ ਜੀ, ਸੰਤ ਲਾਲ ਜੀ, ਸਰਪੰਚ ਤਰਸੇਮ ਲਾਲ ਜੀ, ਸਰਪੰਚ ਨਿਰੰਜਨ ਸਿੰਘ ਜੀ, ਸਵਰਨ ਸਿੰਘ ਜੀ ਹਬੋਲੀ ਤੇ ਸਤਵੰਤ ਸਿੰਘ ਜੀ ਢੁੱਡੀਆਂ ਵਾਲੀ, ਇਹਨਾਂ ਸਾਰਿਆਂ ਦੇ ਤੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਸਾਧ ਸੰਗਤ ਜੀਓ, ਅਸੀਂ ਨਿਮਾਣੇ ਕੁਛ ਨਹੀਂ ਕਰਨ ਵਾਲੇ ਹਾਂ। ਇਹ ਜੋ ਸਾਰਾ ਆਪ ਜੀ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਹੈ ਤੇ ਸਾਡੇ ਸਤਿਕਾਰਯੋਗ ਅੰਕਲ ਸ਼ੀਸ਼ਪਾਲ ਜੀ, ਚੇਅਰਮੈਨ ਓਮ ਪ੍ਰਕਾਸ਼ ਜੀ, ਇਹਨਾਂ ਦੀ ਸੇਵਾ ਸਦਕਾ ਜੋ ਅੱਜ ਸੰਗਤਾਂ ਨੂੰ ਇੱਥੇ ਸ਼ੈੱਡ ਦਾ ਨਿਰਮਾਣ ਕਰਨ ਦੀ ਜੋ ਆਪ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੇ ਆਗਿਆ ਬਖਸ਼ੀ ਹੈ, ਇਸੇ ਹੀ ਤਰ੍ਹਾਂ ਇਹ ਸੇਵਾ ਸਤਿਗੁਰੂ ਲੈਂਦੇ ਰਹਿਣ ਤੇ ਵੱਧ ਤੋਂ ਵੱਧ ਸਾਧ ਸੰਗਤ ਜੀ ਇਲਾਕੇ ਦੀ ਸਾਡੇ ਸ਼ੀਸ਼ਪਾਲ ਅੰਕਲ ਜੀ ਨੂੰ, ਕਿਉਂਕਿ ਬੀਜੇਪੀ ਸਰਕਾਰ ਦੇ ਵਿੱਚ ਇਸ ਟਾਈਮ ਸਾਡੇ ਇਹ ਨੁਮਾਇੰਦੇ ਹਨ, ਸਾਡੇ ਇਲਾਕੇ ਦੀਆਂ ਜੋ ਵੀ ਮੰਗਾਂ ਹਨ ਅਸੀਂ ਇਹਨਾਂ ਦੇ ਕੋਲ ਰੱਖਦੇ ਹਾਂ ਤੇ ਪਹਿਲ ਦੇ ਆਧਾਰ ਤੇ ਕਹਿੰਦੇ ਆ ਵੀ ਜੋ ਤੁਹਾਨੂੰ ਚਾਹੀਦਾ ਹੈ ਦੱਸੋ, ਸਪਸ਼ਟ ਤੌਰ ਤੇ ਕੰਮ ਕਰਦੇ ਹਨ, ਕਿਸੇ ਤਰ੍ਹਾਂ ਦੀ ਕੋਈ ਨਾ ਨੁੱਕਰ ਨਹੀਂ ਹੈ। ਸਾਡੇ ਅੰਕਲ ਨਿਰਮਲ ਸਿੰਘ ਬਸਰਾ ਜੀ ਜੋ ਪੁਰਾਣੇ ਸਾਡੇ ਸਾਥੀ ਹਨ ਬੀਜੇਪੀ ਦੇ, ਇਹਨਾਂ ਸਭ ਦੇ ਸਹਿਯੋਗ ਦੇ ਨਾਲ ਸਾਧ ਸੰਗਤ ਜੀ ਅੱਜ ਇਹ ਬੜਾ ਸੋਹਣਾ ਕਾਰਜ ਆਰੰਭ ਹੋਣ ਲੱਗਿਆ ਹੈ। ਗੁਰਦੁਆਰਾ ਅੱਠ ਬੁਰਜ ਦੀ ਹਬੋਲੀ, ਗੋਬਿੰਦਪੁਰਾ, ਤਮੋੜਾ ਥੇੜੀ, ਬਾਰਾਂ ਬੁਰਜੀ ਤੇ ਸਮੂਹ ਇਲਾਕੇ ਦੀ ਸੰਗਤ ਵੱਲੋਂ ਸਾਧ ਸੰਗਤ ਜੀ ਇਹ ਕਾਰਜ ਜੋ ਅੱਜ ਉਲੀਕਿਆ ਜਾ ਰਿਹਾ ਹੈ, ਸਾਰੀ ਸੰਗਤ ਧੰਨਤਾ ਦੇ ਯੋਗ ਹੈ। ਪੂਰੀ ਗੁਰਦੁਆਰਾ ਕਮੇਟੀ ਇਸ ਕਾਰਜ ਦੇ ਵਿੱਚ ਬਹੁਤ ਖੁਸ਼ੀ ਦੇ ਪਾਤਰ ਹਨ। ਤੇ ਮੈਂ ਹੁਣ ਪ੍ਰਬੰਧਕਾਂ ਨੂੰ ਬੇਨਤੀ ਕਰਾਂਗਾ ਕਿ ਸਾਡੇ ਜੋ ਨੁਮਾਇੰਦੇ ਆਏ ਹੋਏ ਹਨ ਉਹਨਾਂ ਨੂੰ ਜੋ ਗੁਰੂ ਘਰ ਦੀ ਬਖਸ਼ਿਸ਼ ਹੈ ਸਿਰੋਪਾਓ ਉਹ ਦੇ ਕੇ ਨਿਵਾਜਣ। ਸਾਡੇ ਵੀਰ ਅਜਮੇਰ ਸਿੰਘ ਐਮ ਸੀ ਸਾਹਿਬ ਉਹ ਵੀ ਸਾਡੇ ਵਿੱਚ ਬੈਠੇ ਹਨ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਧ ਸੰਗਤ ਜੀਓ, ਕਿਉਂਕਿ ਨੁਮਾਇੰਦੇ ਜੋ ਵੀ ਹਨ ਇਹ ਸੇਵਾਦਾਰ ਹੁੰਦੇ ਹਨ ਤੇ ਉਹਨਾਂ ਨੂੰ ਇਲਾਕੇ ਦੀ ਸੇਵਾ ਕਰਨ ਦਾ ਮਾਣ ਤੇ ਜੋ ਮਾਨ ਮੱਤਾ ਪ੍ਰਾਪਤ ਹੁੰਦਾ ਹੈ, ਗੁਰੂ ਘਰ ਦੀਆਂ ਖੁਸ਼ੀਆਂ ਲੈਂਦੇ ਹਨ। ਇਹ ਸਭ ਗੁਰੂ ਘਰ ਦੀ ਮੌਜ ਹੈ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਹੈ। ਸਾਧ ਸੰਗਤ ਜੀਓ, ਮੈਂ ਹੁਣ ਸਾਡੇ ਅੰਕਲ ਜੀ ਨੂੰ ਬੇਨਤੀ ਕਰਾਂਗਾ, ਹਾਂਜੀ ਸਟੇਜ ਤੇ ਆਓ ਸ਼ੀਸ਼ਪਾਲ ਜੀ, ਤੇ ਆਪਣੇ ਵਿਚਾਰ ਵੀ ਦੋ ਮਿੰਟ ਵਾਸਤੇ ਸੰਗਤ ਦੇ ਨਾਲ ਸਾਂਝੇ ਕਰਨਗੇ ਸ਼ੀਸ਼ਪਾਲ ਅੰਕਲ ਜੀ। ਉਸ ਤੋਂ ਪਹਿਲਾਂ ਸੰਗਤ ਵੱਲੋਂ ਉਹਨਾਂ ਨੂੰ ਜੋ ਉਹ ਦੇ ਕੇ ਉਹਨਾਂ ਨੂੰ ਨਿਵਾਜਿਆ ਜਾਏਗਾ, ਕਿਉਂਕਿ ਤੇ ਇਹ ਗੁਰੂ ਘਰ ਦੀ ਬਖਸ਼ਿਸ਼ ਹੈ। ਤੇ ਬੇਨਤੀ ਵੀ ਇਹ ਹੈ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਸਾਧ ਸੰਗਤ ਦੀ ਸੇਵਾ ਕਰਨ ਦਾ ਹਮਲਾ ਮਾਰਨ। ਜੋ ਵੀ ਸੰਗਤਾਂ ਆਪ ਜੀ ਕੋਲ ਮੰਗ ਰੱਖਣਗੀਆਂ ਨਾ ਜੀ, ਆਪ ਜੀ ਕਿਰਪਾ ਕਰਨੀ ਉਸ ਨੂੰ ਪੂਰਾ ਕਰਨਾ ਜੀ। ਹੁਣ ਸਾਰੀ ਸੰਗਤ ਜਕਾਰੇ ਦੇ ਵਿੱਚ ਆਪ ਦੀ ਬੇਨਤੀ ਪ੍ਰਵਾਨ ਕਰਨਾ ਜੀ। ਬੋਲੇ ਸੋ ਨਿਹਾਲ। ਓਮ ਪ੍ਰਕਾਸ਼ ਚੇਅਰਮੈਨ ਜੀ, ਆਪ ਜੀ ਨੂੰ ਵੀ ਬੇਨਤੀ ਹੈ, ਮੈਂ ਨਾਮ ਬੋਲੀ ਚੱਲਾਂਗਾ, ਬੇਨਤੀ ਹੈ ਵੀ ਆਈ ਜਾਣ ਥੋੜਾ ਜਲਦੀ ਕਰਕੇ, ਕਿਉਂਕਿ ਸਮਾਂ ਬਹੁਤ ਨਿਸ਼ਚਿਤ ਹੈ ਜੀ। ਭੈਣ ਭੁਪਿੰਦਰ ਕੌਰ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆ ਜਾਣ ਸਟੇਜ ਤੇ ਤੇ ਆਪਦਾ ਸਨਮਾਨ ਲੈਣ ਜੀ। ਬੋਲੇ ਸੋ ਨਿਹਾਲ। ਸਾਡੇ ਅੰਕਲ ਰਜਿੰਦਰ ਸਰਪੰਚ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਸਟੇਜ ਤੇ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਮੁਕੇਸ਼ ਕੁਮਾਰ ਜੀ ਜਾਂਗੜਾ ਸਾਹਿਬ ਮੈਂਬਰ ਸਾਹਿਬ, ਉਹਨਾਂ ਨੂੰ ਗੁਰੂ ਘਰ ਦੀ ਸਰੋਪਾਉ ਦੇ ਕੇ ਸਨਮਾਨਿਤ ਕੀਤਾ ਜਾਏਗਾ, ਉਹ ਵੀ ਸਟੇਜ ਤੇ ਆਉਣ ਜੀ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਉਗਰਸੈਨ ਵੀਰ ਜੀ ਮੇਰੇ, ਜਸਵੀਰ ਸਿੰਘ ਜੀ ਤੇ ਨਿਰਮਲ ਸਿੰਘ ਜੀ ਬਸਰਾ ਜੀ, ਆਪ ਜੀ ਨੂੰ ਬੇਨਤੀ ਹੈ ਵੀ ਆਪ ਵੀ ਇਸ ਖੁਸ਼ੀ ਦੇ ਵਿੱਚ ਇਹ ਗੁਰੂ ਘਰ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰੋ ਜੀ।
ਸੋ ਨਿਹਾਲ,
ਬੋਲੇ ਸੋ ਨਿਹਾਲ। ਮੈਂ ਹੁਣ ਬੇਨਤੀ ਕਰਾਂਗਾ ਰਮੇਸ਼ ਕੁਮਾਰ ਸਾਡੇ ਚੇਅਰਮੈਨ ਸਾਹਿਬ ਨਗਰ ਪਾਲਿਕਾ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਆ ਕੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਇੱਧਰ।